ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜੋ ਸਮਾਗਮ ਦੇ ਵਿੱਚ ਪਹੁੰਚੇ ਹੋ ਹਾਜ਼ਰੀ ਲਗਾਉਣ ਲਈ, ਕੀ ਕਹੋਗੇ ਇਸ ਸੰਬੰਧ ਵਿੱਚ?
ਦੇਖੋ ਜੀ, ਅਹ ਧੰਨ ਧੰਨ ਅਹ ਜਿਹੜੇ ਬ੍ਰਹਮ ਗਿਆਨੀ ਭੂਰੀ ਵਾਲੇ ਮਹਾਰਾਜ ਜੀ ਦੀ ਅਠੱਤਰਵੀਂ ਬਰਸੀ ਸੀ ਅੱਜ, ਤੇ ਮੈਂ ਹਰ ਸਾਲ ਦੀ ਤਰ੍ਹਾਂ ਅੱਜ ਦੇ ਪਿਛਲੇ ਕਈ ਸਾਲਾਂ ਤੋਂ ਮੈਂ ਕੱਲ ਕਿ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਂ ਇਸ ਸਥਾਨ ਤੇ ਆ ਕੇ ਉਹਨਾਂ ਦੀ ਬਰਸੀ ਤੇ ਮੈਨੂੰ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਨ ਦਾ ਜਿਹੜਾ ਮੌਕਾ ਉਹ ਮਿਲਦਾ।
ਜੀ। ਜੀ।
ਸੋ ਇਸ ਵਾਰ ਵੀ ਮੈਂ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚਿਆ ਤੇ ਅੱਜ ਅਹ, ਮੈਂ ਅੰਦਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਕੱਲੀ ਇਹ ਨਹੀਂ ਕਿ ਬਰਨਾਲਾ ਜ਼ਿਲ੍ਹਾ, ਨਾ ਇਹ ਨਹੀਂ ਕਿ ਕੇਵਲ ਪੰਜਾਬ, ਦੂਰੋਂ ਦੂਰੋਂ ਜਿਹੜੀ ਸੰਗਤ ਹੈ ਪੰਜਾਬ ਤੋਂ ਬਾਹਰੋਂ ਵੀ ਵੱਖ-ਵੱਖ ਸੂਬਿਆਂ ਤੋਂ ਅੱਜ ਇੱਥੇ ਪਹੁੰਚੀ ਹੋਈ ਸੀ।
ਜੀ। ਜੀ।
ਤੇ ਉਹਦੇ ਤੋਂ ਵੀ ਵੱਡੀ ਗੱਲ ਅਹ, ਜੋ ਇਸ ਸਥਾਨ ਦੀ, ਕਿਉਂਕਿ ਅਹ, ਬੜੀ ਸ਼ਰਧਾ, ਬੜੀ ਆਸਥਾ ਹੈ ਲੋਕਾਂ ਨੂੰ, ਉਸ ਤੋਂ ਵੱਡੀ ਗੱਲ ਇਹ ਹੈ ਕਿ ਅਹ, ਹਰ ਧਰਮ ਦੇ, ਹਰ ਮਜ਼ਹਬ ਦੇ ਅਹ, ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ ਉਹ ਇੱਥੇ ਆਉਂਦੀ ਹੈ।
ਜੀ।
ਤੇ ਬਾਕੀ ਕਿਉਂਕਿ ਇੱਥੇ ਜਿਹੜਾ ਅਹ, ਪ੍ਰਚਾਰ ਵੀ ਜਿਹੜਾ ਇਸ ਸਥਾਨ ਤੋਂ ਹਮੇਸ਼ਾ ਇਨਸਾਨੀਅਤ ਦਾ ਅਹ, ਜਿਹੜਾ ਉਹ ਅਹ, ਕੀਤਾ ਜਾਂਦਾ ਹੈਗਾ।
ਜੀ।
ਤੇ ਸਵਾਮੀ ਅੰਮ੍ਰਿਤਾਨੰਦ ਜੀ ਜੋ ਅਹ, ਅੱਜ ਅਹ, ਕਹਿ ਲਓ ਵੀ ਗੱਦੀ ਤੇ ਬਿਰਾਜਮਾਨ ਨੇ ਸਵਾਮੀ ਰਾਮ ਜੀ, ਉਹਨਾਂ ਦੇ ਅਹ, ਨਾਲ ਵੀ ਅਹ, ਕਹਿ ਲਓ ਇਸ ਸਥਾਨ ਦੇ ਨਾਲ ਉਹਨਾਂ ਦੇ ਨਾਲ ਵੀ ਮੇਰਾ ਨਿੱਜੀ ਤੌਰ ਤੇ ਵੀ ਪਿਆਰ ਹੈ।
ਜੀ।
ਸੋ ਮੈਂ ਅੱਜ ਵੀ ਅਹ, ਇੱਥੇ ਪਹੁੰਚ ਕੇ ਮੈਂ ਹਮੇਸ਼ਾ ਇਹ ਨਹੀਂ ਵੀ ਇਕੱਲੀ ਅਹ, ਬਰਸੀ ਦੇ ਮੌਕੇ, ਜਦੋਂ ਵੀ ਮੈਨੂੰ ਇੱਥੇ ਪਿੰਡ ਆਉਣ ਦਾ ਮੌਕਾ ਲੱਗਦਾ, ਜਦੋਂ ਵੀ ਇਸ ਸਥਾਨ ਤੋਂ ਗੁਜ਼ਰਦਾ, ਤਾਂ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਵੀ ਇੱਥੇ ਸੰਤਾਂ ਕੋਲੇ ਵੀ ਤੇ ਸਥਾਨ ਤੇ ਵੀ ਜਿਹੜੀ ਹਾਜ਼ਰੀ ਹੈ ਉਹ ਲਵਾ ਕੇ ਜਾਵਾਂ।
ਜੀ।
ਸੋ ਮੈਂ ਅੱਜ ਦੁਬਾਰਾ ਅਹ, ਇੱਥੇ ਸਿਜਦਾ ਕਰਦਾ ਹੋਇਆ ਮਹਾਰਾਜ ਦੇ ਅੱਗੇ, ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਸਾਡੇ ਇਲਾਕੇ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਸਾਨੂੰ ਸਾਰਿਆਂ ਨੂੰ, ਸਾਰੀ ਟੀਮ ਨੂੰ, ਕਿਉਂਕਿ ਸਾਡੀ ਸੇਵਾ ਲੋਕਾਂ ਨੇ ਜਾਂ ਪਰਮਾਤਮਾ ਨੇ ਲੋਕਾਂ ਦੇ ਜ਼ਰੀਏ ਜਿਹੜੀ ਲੋਕਾਂ ਦੀ ਸੇਵਾ ਕਰਨ ਲਈ ਲਾਈ ਹੈ, ਤੇ ਅਸੀਂ ਜਿਹੜੀ ਕੁਰਸੀ ਤੇ ਬੈਠੇ ਆ, ਜੋ ਸੇਵਾ ਲਾਈ ਆ, ਅਸੀਂ ਉਹਨੂੰ ਆਪਣੀ ਇਮਾਨਦਾਰੀ ਨਾਲ, ਤਨਦੇਹੀ ਨਾਲ ਜਿਹੜਾ ਨਿਭਾ ਸਕੀਏ।
ਜੀ, ਧੰਨਵਾਦ, thank.